ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਮਨਜੀਤ ਕੌਰ ਮਾਨ। ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਅੱਜ ਆਪਾਂ ਬਣਾ ਰਹੇ ਹਾਂ ਜੀ ਕੜਾਹੀ ਪਨੀਰ। ਕੜਾਹੀ ਪਨੀਰ ਐਸਾ ਬਣਾਵਾਂਗੇ, ਕਿਤੇ ਸਾਡੇ ਘਰੇ ਆਇਓ, ਬਣਾ ਕੇ ਖਵਾਵਾਂਗੇ ਤੇ ਬਾਰ-ਬਾਰ ਪੁੱਛੋਗੇ ਬਣਾਇਆ ਕਿੱਦਾਂ। ਜਿਹੜੇ ਮਸਾਲੇ ਆਪਣੇ ਘਰੇ ਹੈਗੇ ਆਪਾਂ ਉਹੀ ਪਾਵਾਂਗੇ। ਇਹਦੇ ਚ ਕਸੂਰੀ ਮੇਥੀ ਪੈ ਜਾਂਦੀ ਹੈ, ਆਪਣੇ ਕੋਲ ਹੈ ਨਹੀਂ, ਪਹਿਲਾਂ ਹੀ ਦੱਸ ਦਿੰਦੀ ਹਾਂ। ਹੋਇਆ ਆਹ ਦੇਖੋ ਜੀ, ਆਹ ਤਾਂ ਆਪਾਂ ਟਮਾਟਰ ਲਏ ਆ। ਜਿਹੜੇ ਟਮਾਟਰ ਉਹ ਹਰੇ ਧਨੀਏ ਦੇ ਟਿੰਡਲ ਹੁੰਦੇ ਆ, ਮੈਂ ਕਦੇ ਵੀ ਇਹ ਸਿੱਟੇ ਨਹੀਂ, ਇਹ ਮੋਟੇ ਮੋਟੇ ਸਿਹਤ ਲਈ ਬਹੁਤ ਚੰਗੇ ਹੁੰਦੇ ਆ, ਕਿਉਂਕਿ ਇਹਨਾਂ ਦੇ ਵਿੱਚ ਫਾਈਬਰ ਬਹੁਤ ਜ਼ਿਆਦਾ ਹੁੰਦਾ। ਇਹ ਜਦੋਂ ਆਪਾਂ ਟਮਾਟਰਾਂ ਦੀ ਪਿਊਰੀ ਬਣਾਵਾਂਗੇ ਨਾ, ਉਹਦੇ ਵਿੱਚ ਹੀ ਰਗੜਾਂਗੇ। ਆ ਗਈ ਜੀ ਆਪਣੀ ਮੋਟੀ ਮੋਟੀ ਲਸਣ, ਥੋੜਾ ਜਿਹਾ ਆਦਾ ਕਿਉਂਕਿ ਗਰਮੀ ਆ, ਤੇ ਕੱਟੇ ਪਿਆਜ਼। ਇਹਨਾਂ ਨੂੰ ਆਪਾਂ ਹਲਕਾ ਫਰਾਈ ਕਰਾਂਗੇ, ਤੁਹਾਨੂੰ ਦਿਖਾਵਾਂਗੇ ਵੀ ਇਹਦਾ ਟੇਸਟ ਕਿਵੇਂ ਬਣਾਵਾਂਗੇ, ਫਿਰ ਕੱਚਾਪਣ ਖਤਮ ਕਰ ਦਾਂਗੇ। ਆ ਗਈਆਂ ਆਪਣੀਆਂ ਦੋ ਮਿਰਚਾਂ, ਤੁਹਾਨੂੰ ਪਤਾ ਹੀ ਹੈ ਵੀ ਅਸੀਂ ਮਿਰਚਾਂ ਸਾਬਤੀਆਂ ਸਿੱਟਦੇ ਹਾਂ ਤੜਕੇ ਦੇ ਵਿੱਚ, ਕਿਉਂਕਿ ਕਈ ਨਹੀਂ ਖਾਂਦੇ ਹੁੰਦੇ। ਤੇ ਆਹ ਆ ਗਿਆ ਜੀ ਆਪਣਾ ਹਰਾ ਧਨੀਆ, ਅੱਜ ਆਪਾਂ ਨੂੰ ਮਿਲ ਗਿਆ। ਤੇ ਆਹ ਆ ਗਿਆ ਜੀ ਆਪਣਾ ਪਨੀਰ, ਸ਼ਾਹੀ ਪਨੀਰ। ਤੁਸੀਂ ਮੋਟਾ ਪੀਸ ਵੀ ਕੱਟ ਸਕਦੇ ਹੋ, ਬਰੀਕ, ਦਰਮਿਆਨਾ, ਜਿੱਦਾਂ ਤੁਹਾਡਾ ਜੀ ਕਰਦਾ। ਅਸੀਂ ਬਰੀਕ ਤਾਂ ਕੱਟਦੇ ਹਾਂ ਵੀ ਸਾਨੂੰ ਬਰੀਕ ਵਧੀਆ ਲੱਗਦਾ, ਵੀ ਬੁਰਕੀ ਦੇ ਵਿੱਚ ਆ ਜਾਂਦਾ। ਤੇ ਆਹ ਆਪਣੀ ਘਰ ਦੀ ਕਰੀਮ ਤਾਜੀ ਇਹਨੂੰ ਬਣਾਉਣ ਵਾਸਤੇ। ਤੇ ਆਹ ਹੈ ਜੀ ਆਪਣਾ ਘਰ ਦਾ ਕਢਾਇਆ ਹੋਇਆ ਸਰੋਂ ਦਾ ਤੇਲ। ਸਾਰਾ ਕੁਝ ਜਿਹੜਾ ਮੈਂ ਤੁਹਾਨੂੰ ਦਿਖਾਇਆ ਇਹ ਆਪਣੇ ਘਰਾਂ 'ਚ ਹੀ ਹੁੰਦਾ। ਆਹ ਦੇਖੋ ਜੀ, ਆਹ ਨਮਕ ਮਸਾਲੇ ਆ ਜੀ। ਆਹ ਸਾਡੇ ਰਿਸ਼ਤੇਦਾਰ ਆਏ ਸੀ, ਅਸੀਂ ਦੇਗੀ ਮਿਰਚ ਲਿਆਂਦੀ ਸੀ, ਰੰਗ ਵਾਸਤੇ ਹੁੰਦੀ ਹੈ, ਹੋਰ ਇਹਦਾ ਕੋਈ ਕੰਮ ਨਹੀਂ ਹੁੰਦਾ, ਵੀ ਥੋੜਾ ਜਿਹਾ ਲਾਲੀ 'ਚ ਚੀਜ਼ ਆ ਜਾਂਦੀ ਹੈ, ਹੋਰ ਇਹਦਾ ਕੋਈ ਕੰਮ ਨਹੀਂ ਹੁੰਦਾ। ਆਹ ਸ਼ਾਹੀ ਪਨੀਰ ਮਸਾਲਾ ਆਪਣੇ ਘਰੇ ਪਿਆ ਹੈਗਾ। ਇਹ ਆਪਾਂ ਜਿਵੇਂ ਖੁਸ਼ਬੂ ਵਾਸਤੇ ਸਾਰੀਆਂ ਸਬਜ਼ੀਆਂ 'ਚ ਟੋਕ ਦਿੰਨੇ ਆ, ਤੇ ਤੁਹਾਨੂੰ ਦੱਸਾਂਗੇ ਕਦੋਂ ਪੈਂਦਾ। ਵੈਸੇ ਉਦੋਂ ਪੈਂਦਾ ਜਦੋਂ ਜਾਣੀ ਕਿ ਸਬਜ਼ੀ ਹੈ ਜਿਹੜੀ ਇੱਕ ਡੇਢ ਮਿੰਟ ਲਈ ਕੱਚੀ ਰਹਿੰਦੀ ਹੋਵੇ, ਬਸ ਉਦੋਂ ਹੀ ਪੈਂਦਾ, ਉਦੋਂ ਪਹਿਲਾਂ ਨਹੀਂ ਪੈਂਦਾ। ਸੋ ਹੁਣ ਆਪਾਂ ਸਾਰਾ ਸਮਾਨ ਚੱਕ ਕੇ ਚੁੱਲ੍ਹੇ ਕੋਲੇ ਲੈ ਜਾਂਦੇ ਹਾਂ ਜੀ। ਆਪਾਂ ਬਣਾਵਾਂਗੇ ਕੜਾਹੀ ਪਨੀਰ। ਇਸ ਤਰੀਕੇ ਨਾਲ ਕੜਾਹੀ ਪਨੀਰ ਬਣਾ ਕੇ ਵੇਖਿਓ, ਮੈਂ ਕਹਿੰਦੀ ਹਾਂ ਤੁਸੀਂ ਬਾਹਰ ਖਾਇਆ ਹੀ ਨਹੀਂ ਕਰਨਾ। ਜਦੋਂ ਤੁਸੀਂ ਪਨੀਰ ਬਣਾਉਣਾ ਘਰੇ ਸਿੱਖ ਗਏ, ਬਾਹਰ ਖਾਣਾ ਤੁਹਾਨੂੰ ਪਸੰਦ ਹੀ ਨਹੀਂ ਰਹਿਣਾ, ਇਹ ਮੇਰੀ ਗਰੰਟੀ ਹੈ। ਕਿਉਂਕਿ ਹੁਣ ਅਸੀਂ ਦੇਖੋ ਵੀ ਕੋਈ ਜਨਮ ਦਿਨ ਹੋਵੇ, ਕੁਝ ਵੀ ਹੋਵੇ, ਤੇ ਸਾਡੇ ਜਵਾਕਾਂ ਨੂੰ ਜੇ ਅਸੀਂ ਕਹਿ ਦਈਏ ਵੀ ਰੋਟੀ ਬਾਹਰ ਖਾਓਗੇ, ਤਾਂ ਇੱਕੋ ਜਵਾਬ ਹੁੰਦਾ ਵੀ ਮੰਮੀ ਨਹੀਂ, ਘਰੇ ਪਨੀਰ ਬਣਾਓ ਤੁਸੀਂ। ਠੀਕ ਹੈ ਜੀ। ਸੋ ਇਹ ਆਪਣੇ ਤੇ ਡਿਪੈਂਡ ਆ, ਰੱਬ ਦਾ ਨਾਮ ਲੈ ਕੇ ਚੀਜ਼ ਬਣਾਓ, ਪਰਮਾਤਮਾ ਦਾ ਨਾਮ ਲੈ ਕੇ ਜਦੋਂ ਆਪਾਂ ਚੀਜ਼ ਬਣਾਉਂਦੇ ਉਹਦੇ ਵਿੱਚ ਪਿਆਰ ਭਰ ਜਾਂਦਾ, ਉਹ ਆਟੋਮੈਟਿਕਲੀ ਟੇਸਟੀ ਬਣ ਜਾਂਦਾ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਚੁੱਲ੍ਹੇ ਤੇ ਤੇ ਉੱਥੇ ਕਰਦੇ ਹਾਂ ਕੰਮ ਸਟਾਰਟ, ਕਿਉਂਕਿ ਚੁੱਲ੍ਹੇ ਤੇ ਜਿਹੜੀ ਚੀਜ਼ ਬਣਦੀ ਹੈ ਨਾ, ਉਹ ਅੱਗ ਤੇ ਬਣਦੀ ਹੈ, ਉਹ ਗੈਸ ਸਵਾਦ ਨਹੀਂ ਦਿੰਦਾ। ਠੀਕ ਹੈ ਜੀ। ਲਓ ਜੀ, ਦੀਪੂ ਨੇ ਸਟਾਰਟ ਕਰਤੇ ਗੋਲ ਗੱਪੇ। ਇਹ ਵੀ ਫੇਵਰਟ ਆ, ਬਾਹਲੇ ਖਾਂਦਾ ਜੀ, ਇਹ ਬਾਹਲੇ ਖਾਂਦਾ। ਆ ਲਓ ਜੀ, ਆਪਣਾ ਸਮਾਨ ਸੀ ਇਹ ਜਿਹੜਾ ਸਬਜ਼ੀ ਵਾਲਾ, ਇਹ ਮੈਂ ਸਾਰਾ ਢੱਕਿਆ ਹੋਇਆ, ਕਿਉਂਕਿ ਮੈਨੂੰ ਮੱਖੀਆਂ ਤੋਂ ਇੰਨੀ ਨਫ਼ਰਤ ਹੈ, ਜੇ ਮੱਖੀ ਬਹਿ ਜਾਏ ਮੈਨੂੰ ਤਾਂ ਫਿਰ ਚੀਜ਼ ਡੋਲਣੀ ਮਨਜ਼ੂਰ ਆ।
ਆ ਲਓ ਜੀ, ਆਪਾਂ ਚਾਰ ਕੁ ਚਮਚੇ ਤੇਲ ਪਾਇਆ ਹੋਇਆ ਸਰੋਂ ਦਾ। ਸਰੋਂ ਦਾ ਤੇਲ ਪੂਰਾ ਕੱਢ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਹਲਕੇ ਫਰਾਈ ਕਰਾਂਗੇ ਲਸਣ, ਅਦਰਕ ਤੇ ਪਿਆਜ਼। ਇਹ ਫਰਾਈ ਕਰਨੇ ਜ਼ਰੂਰੀ ਹੈ ਕਿਉਂਕਿ ਇਹਨਾਂ ਨੂੰ ਫਿਰ ਆਪਾਂ ਉਹ ਮਿਕਸੀ 'ਚ ਥੋੜੇ ਜਿਹੇ ਗ੍ਰਾਈਂਡ ਕਰਾਂਗੇ ਤੇ ਇਹ ਫਿਰ ਇਹਦਾ ਕੱਚਾਪਣ ਨਹੀਂ ਰਹਿੰਦਾ, ਵੀ ਤੁਹਾਨੂੰ ਕਦੇ ਵੀ ਕੱਚਾਪਣ ਸਬਜ਼ੀ 'ਚ ਕਦੇ ਵੀ ਨਹੀਂ ਆਊਗਾ, ਨਾ ਲਸਣ ਦਾ ਨਾ ਪਿਆਜ਼ ਦਾ। ਆਪਾਂ ਬਣਾ ਰਹੇ ਹਾਂ ਜੀ ਕੜਾਹੀ ਪਨੀਰ। ਐਸੇ ਨੂੰ ਕੜਾਹੀ ਪਨੀਰ ਕਹਿੰਦੇ ਵੀਰੇ, ਹੋਰ ਕੁਛ ਨਹੀਂ ਹੁੰਦਾ। ਉਹ ਲੋਹੇ ਦੀ ਕੜਾਹੀ ਧਰ ਲੈਂਦੇ, ਆਪਣੇ ਕੋਲੇ ਲੋਹੇ ਦੀ ਵੀ ਪਈ ਆ। ਗੱਲ ਕਰੋ, ਵਿਚਾਰੀ ਹਜੇ ਸਾਫ਼ ਨਹੀਂ ਹੋਈਗੀ। ਆਪਾਂ ਕਿਹੜਾ ਦੇਖਿਆ ਹੁੰਦਾ ਹੋਟਲਾਂ ਤੇ, ਇਹਨੂੰ ਕਹਿੰਦੇ ਆ ਕੜਾਹੀ ਪਨੀਰ ਆ ਜੀ, ਉਹ ਸ਼ਾਹੀ ਪਨੀਰ ਆ, ਉਹ ਫਲਾਨਾ ਪਨੀਰ ਆ। ਗ੍ਰੇਵੀ ਸੇਮ ਹੀ ਹੁੰਦੀ ਆ, ਸਾਰੇ ਪਨੀਰਾਂ ਦੀ ਗ੍ਰੇਵੀ ਸੇਮ ਹੁੰਦੀ ਆ, ਕੱਲੀ ਪਨੀਰ ਭੁਰਜੀ ਨੂੰ ਛੱਡ ਕੇ, ਕਿਉਂਕਿ ਪਨੀਰ ਭੁਰਜੀ ਦੇ ਵਿੱਚ ਮੈਂ ਗ੍ਰੇਵੀ ਨਹੀਂ ਪਾਉਂਦੀ, ਆਪਾਂ ਉਦਾਂ ਹੀ ਬਣਾਉਣੇ ਆ। ਹੁਣ ਆਪਾਂ ਜਦੋਂ ਪਿਆਜ਼ ਹੋ ਗਏ ਹਲਕੇ ਬਰਾਊਨ, ਫਿਰ ਕੱਢਾਂਗੇ ਆਪਾਂ ਇਹਦੇ ਵਿੱਚ, ਜਿਹਦੇ ਵਿੱਚ ਆਪਾਂ ਟਮਾਟਰਾਂ ਤੇ ਹਰੇ ਧਨੀਏ ਦੀ ਉਹ ਡੰਡੀਆਂ ਜਿਹੀਆਂ ਦਿਖਾਈਆਂ ਸੀ ਤੁਹਾਨੂੰ, ਉਹਦੀ ਪਿਊਰੀ ਆ। ਜਮਾਂ ਦੇਸੀ ਤਰੀਕੇ ਨਾਲ ਬਣਾਵਾਂਗੇ, ਪਰ ਮੈਂ ਚੈਲੰਜ ਕਰਦੀ ਹਾਂ ਵੀ ਤੁਸੀਂ ਖਾ ਕੇ ਵੇਖਿਓ, ਕਦੇ ਵੀ ਆ ਜਾਓ, ਇਸ ਤਰ੍ਹਾਂ ਬਣਾ ਕੇ ਖਵਾ ਦੂੰ, ਤੁਸੀਂ ਆਪ ਕਹੋਗੇ ਵੀ ਸਬਜ਼ੀ ਸਬਜ਼ੀ ਆ। ਠੀਕ ਹੈ ਜੀ। ਇਹਦੇ ਵਿੱਚ ਪਾਵਾਂਗੇ ਆਪਾਂ ਜਦੋਂ ਅੱਧ ਫਰਾਈ ਹੋ ਗਈ ਜੀ, ਥੋੜੇ ਜਿਹੇ ਭੁੰਨ ਲਈਏ ਜੀ, ਕਿਉਂਕਿ ਜੇ ਕੱਚੇ ਰਹਿ ਗਏ ਤਾਂ ਫਿਰ ਤੁਹਾਨੂੰ ਪਤਾ ਪਨੀਰ ਦੇ, ਦੇਖੋ ਇਹਦੀ ਗ੍ਰੇਵੀ ਦੇ ਸਿਰ ਤੇ ਪਨੀਰ ਹੁੰਦਾ, ਪਤਾ ਕਿਵੇਂ ਜੀ, ਜੇ ਥੋੜੇ ਜਿਹੇ ਵੀ ਲਸਣ ਪਿਆਜ਼ ਕੱਚੇ ਰਹਿ ਗਏ ਤਾਂ ਕੱਚੇ ਬਣਨੇ ਸਾਰੀ ਸਬਜ਼ੀ ਦੀ ਜੜ ਪੱਟ ਦੇਣੀ ਹੈ। ਜੇ ਇਹ ਚੀਜ਼ ਰੜੀ ਹੋਈ ਹੈ ਤੇ ਬਾਕੀ ਲੂਣ ਮਿਰਚ ਘੱਟ ਵੱਧ ਵੀ ਪੈ ਜੇ ਬੰਦਾ ਠੀਕ ਕਰ ਲੈਂਦਾ, ਪਰ ਇਹ ਕੱਚੀ ਚੀਜ਼ ਨੂੰ ਤੁਸੀਂ ਦੁਬਾਰਾ ਪਕਾ ਨਹੀਂ ਸਕਦੇ, ਜਿੰਨਾ ਮਰਜ਼ੀ ਸੇਕ ਲਵਾਈ ਜਾਇਓ, ਕੱਚੇ ਕੱਚੇ ਰਹਿਣਗੇ। ਠੀਕ ਹੈ ਜੀ। ਹੁਣ ਤੇ ਬਰਾਊਨ ਜਿਹਾ ਜੀ ਤੁਹਾਨੂੰ ਦਿਖਾਉਣੇ ਫਿਰ। ਵੀਡੀਓ ਚੱਲ ਪਈ। ਲਓ ਜੀ, ਆਪਾਂ ਫਰਾਈ ਕਰ ਲਏ ਅਦਰਕ, ਲਸਣ ਤੇ ਪਿਆਜ਼। ਇਹਦੇ ਵਿੱਚ ਹੁਣ ਪਾਵਾਂਗੇ ਆਪਾਂ ਦੁਬਾਰੇ ਤੇਲ ਤੇ ਇਹਨੂੰ ਕਰਵਾਉਣੇ ਆਪਾਂ ਬੱਚਿਆਂ ਤੋਂ ਗ੍ਰਾਈਂਡ, ਕਿਉਂਕਿ ਗ੍ਰਾਈਂਡ ਕਰਕੇ ਪਾਵਾਂਗੇ ਜੀ। ਦੇਖੀ ਤੁਸੀਂ ਬਣਦੀ ਵੀਡੀਓ ਜਾਂ। ਆ ਲਓ ਜੀ, ਦੇਖੋ ਆਪਣੀ ਪਿਊਰੀ ਲਸਣ, ਪਿਆਜ਼ ਤੇ ਅਦਰਕ ਦੀ। ਇਹਨੂੰ ਆਪਣਾ ਠੰਡੀ ਹੋ ਲੂ ਮਾੜੀ ਜੀ ਵਿਚਾਰੀ। ਤੇ ਇਹਨੇ ਆਪਾਂ ਦੇਖੋ ਜੀ, ਆਹ ਸੇ ਤੇਲ ਗਰਮ ਹੋ ਚੁੱਕਿਆ। ਵੀਡੀਓ 'ਚ ਦਿਖਦਾ ਹਨੇਰਾ ਨਹੀਂ ਲੱਗ ਰਿਹਾ? ਦੀਪੋ ਕੱਪੜੇ ਲਾ ਦੀ, ਦੇ ਨਾਲ ਹਨੇਰਾ ਜਿਹਾ ਹੋ ਰਿਹਾ ਚੰਗਾ। ਆ ਦੇਖੋ ਜੀ, ਜਿਹੜਾ ਆਪਣਾ ਤੇਲ ਹੈ, ਤੇਲ ਕੱਢ ਚੁੱਕਿਆ। ਤੇਲ ਕੱਚਾ ਨਾ ਰੱਖਿਓ, ਜੇ ਤੇਲ ਕੱਚਾ ਰੱਖੋਗੇ ਇਹਦੀ ਵੀ ਖੁਸ਼ਬੂ ਆਉਂਦੀ ਹੈ ਫਿਰ ਕੱਚੇ ਪਣ ਦੀ। ਤੇਲ ਆਪਣਾ ਕੱਢ ਗਿਆ ਜੀ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਜੀਰਾ, ਫਿਰ ਪਾਵਾਂਗੇ ਆਪਾਂ ਦਰੜ ਮਰੜ ਧਨੀਆ ਕਰਿਆ ਤਾਂ ਅਸੀਂ ਉਹੀ ਖਾਂਦੇ ਆ ਜੀ, ਇਹ ਚੰਗਾ ਵਾਲਾ ਹੁੰਦਾ। ਆ ਦੇਖੋ ਜੀ,
ਲਓ ਫਿਰ ਤਿੰਨ ਤਿੰਨ ਆਉਂਦੇ ਇਹਨਾਂ ਨੂੰ, ਇੱਕ ਇਹਨਾਂ ਨੂੰ ਦੋ।
ਆਹ ਲਓ ਜੀ, ਆਪਾਂ ਰੰਗ ਲਈ ਅੱਧਾ ਕੁ ਚਮਚਾ ਪਾਇਆ ਦੇਗੀ ਮਿਰਚ ਦਾ, ਠੀਕ ਹੈ ਜੀ। ਜ਼ਿਆਦਾ ਨਾ ਪਾਇਓ ਕਿਉਂਕਿ ਇਹਦਾ ਕੋਈ ਇਹ ਕੌੜੀਆਂ ਨਹੀਂ ਹੁੰਦੀਆਂ ਜੀ, ਇਹ ਰੰਗ ਲਈ ਪਈਆਂ, ਸਿਰਫ ਓਨਲੀ ਰੰਗ ਲਈ। ਹੁਣ ਪਾਵਾਂਗੇ ਆਪਾਂ ਇਹਦੇ ਚ ਪਿਉਰੀ। ਪਿਉਰੀ ਉਹੀ ਹੈ ਜੀ ਜਿਹੜੀ ਆਪਾਂ ਦਰੜ ਮਰੜ ਕਰਕੇ ਲਿਆਏ ਆ। ਕੁਛ ਆਪਾਂ ਇਹਨੂੰ ਧੋ ਕੇ ਪਾ ਦਿਆਂਗੇ ਜੀ, ਕਿਉਂਕਿ ਇਹਦੇ ਵਿੱਚ ਬਹੁਤ ਮਸਾਲਾ ਰਹਿ ਜਾਂਦਾ, ਉਹ ਆਪਾਂ ਨਹੀਂ ਛੱਡਣਾ। ਇਹਨੂੰ ਧੋ ਕੇ ਪਾ ਦਾਂਗੇ ਕਿਉਂਕਿ ਪੱਕਿਆ ਹੋਇਆ, ਇਹਦਾ ਕੋਈ ਚੱਕਰ ਨਹੀਂ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਜਿਹੜੇ ਟਮਾਟਰ, ਇਹ ਕੱਚੇ ਦੀ ਪਿਉਰੀ ਬਣਾਈ, ਇਹਦੇ ਵਿੱਚ ਹਰੇ ਧਨੀਏ ਦੀਆਂ ਡੰਡੀਆਂ ਵੀ ਹੈ। ਆ ਲਓ, ਠੀਕ ਹੈ, ਲਾਈਟ ਲਾ ਬੇਟੇ। ਜਿਹੜੀ ਟਮਾਟਰਾਂ ਵਾਲੀ ਪਿਉਰੀ ਵਾਲੀ ਕੌਲੀ ਹੈ, ਉਹ ਧੋ ਕੇ ਆਪਾਂ ਪਾ ਦਾਂਗੇ ਆਪਣੇ ਇਸ ਮਸਾਲੇ 'ਚ। ਇਹ ਥੋੜਾ ਜਿਹਾ ਆਪਾਂ ਭੁੰਨਣਾ ਜ਼ਰੂਰੀ ਹੈ ਜੀ, ਕਿਉਂਕਿ ਇਹਦੇ ਵਿੱਚ ਜਿਹੜੇ ਆਪਾਂ ਟਮਾਟਰ ਪਾਏ ਆ ਉਹ ਕੱਚੇ ਨੇ, ਉਹ ਤਾਂ ਬਹੁਤ ਛੇਤੀ ਪੱਕ ਜਾਣਗੇ, ਉਹਨਾਂ ਦਾ ਕੋਈ ਚੱਕਰ ਨਹੀਂ ਹੈਗਾ। ਦਿਖਦੀ ਹੋਈ ਗ੍ਰੇਵੀ? ਇਹ ਗ੍ਰੇਵੀ ਦਿਖਦੀ ਜਾਂਦੀ ਹੈ। ਹਾਂ, ਕੈਮਰਾ ਕੁਮਰਾ ਲਾ। ਦੇਖੋ ਜੀ, ਇਹ ਆਪਣੀ ਗ੍ਰੇਵੀ ਆ, ਭੁੱਜ ਰਹੀ ਹੈ। ਟਮਾਟਰ ਹੈ ਜਿਹੜਾ ਉਹਦਾ ਕੱਚਾਪਣ ਬਸ ਦੋ ਤਿੰਨ ਕੁ ਮਿੰਟ ਭੁੰਨ ਲਓ ਵੀ ਇਹਦਾ ਕੱਚਾਪਣ ਖਤਮ ਹੋ ਜੇ। ਤੇ ਵੀ ਆਹ ਲਓ ਜੀ, ਆਪਣਾ ਮਸਾਲਾ ਜਮਾ ਪੱਕ ਚੁੱਕਿਆ ਤੇ ਇਹਦੇ ਵਿੱਚ ਪਾਉਣੇ ਆਪਾਂ ਨਮਕ ਮਿਰਚ। ਨਮਕ ਮਿਰਚ ਵੀ ਆਪਦੇ ਸਵਾਦ ਅਨੁਸਾਰ ਪਾਇਆ ਕਰੋ, ਜਿਵੇਂ ਪਨੀਰ ਸਾਡਾ ਵਾਹਵਾ ਗਾ, ਅਸੀਂ ਉਹਦੇ ਹਿਸਾਬ ਨਾਲ ਪਾਵਾਂਗੇ ਤੇ ਤੁਸੀਂ ਵੀ ਹਿਸਾਬ ਨਾਲ ਪਾਇਓ ਇਹ ਚੀਜ਼ਾਂ। ਯਾਨੀ ਕਿ ਨਮਕ ਮਿਰਚ ਜੇ ਲਿਮਟ 'ਚ ਪਾਉਂਗੇ ਨਾ ਤੇ ਚੀਜ਼ ਵਧੀਆ ਬਣੂਗੀ। ਤੇ ਆਹ ਲਓ ਜੀ, ਧਨੀਆ ਆਪਣਾ ਤੁਹਾਨੂੰ ਪਤਾ ਘਰ ਦਾ ਬਣਾਇਆ ਹੋਇਆ। ਇਹਨੂੰ ਇੱਕ ਅੱਧਾ ਕੁ ਮਿੰਟ ਭੁੰਨਾਂਗੇ ਜੀ ਆਪਾਂ। ਆਹ ਦੇਖੋ, ਆਪਾਂ ਮਿਰਚਾਂ ਪਾਉਣੀਆਂ ਸਾਬਤੀਆਂ ਭੁੱਲ ਗਈ ਸੀ ਜੀ, ਹੁਣ ਪਾਵਾਂਗੇ। ਇਹ ਅਸੀਂ ਨਾ ਮਸਾਲੇ ਦੇ ਵਿੱਚ ਤਾਂ ਸਾਬਤੀਆਂ ਸੁੱਟਦੇ ਆਂ ਵੀ ਵੀ ਫੂਕ ਕੱਢ ਦਿੰਦਾ, ਖਾਂਦਾ ਨਹੀਂ ਹੈਗਾ ਗਾ। ਫਿਰ ਮੈਨੂੰ ਐਂ ਹੁੰਦਾ ਵੀ ਚੱਲ ਇਹਨੂੰ ਸਾਬਤੀਆਂ ਸੁੱਟ ਲੈਣ, ਉਹਦਾ ਅਸਰ ਨਿਕਲ ਜੂਗਾ, ਜਿਹੜਾ ਕੋਈ ਸ਼ੌਕੀਨ ਹੁੰਦਾ ਉਹ ਖਾ ਲੈਂਦਾ। ਲੈ ਜੀ, ਉਹ ਹੁਣ ਆਪਾਂ ਪਾਵਾਂਗੇ ਉਹ ਮਸਾਲਾ ਜਿਹਾ ਜਿਹੜਾ ਆਪਾਂ ਰਗੜਿਆ ਘੋਲਿਆ ਹੋਇਆ ਪਾਣੀ।
ਦੇਖੋ ਜੀ, ਜੇ ਤਾਂ ਤੁਸੀਂ ਇਹਦੀ ਜ਼ਿਆਦਾ ਪਤਲੀ ਤਰੀ ਬਣਾਉਣੀ ਹੈ ਤਾਂ ਪਾਣੀ ਪੂਣੀ ਤੁਸੀਂ ਵੱਧ ਪਾ ਸਕਦੇ ਹੋ, ਠੀਕ ਹੈ। ਜਿਹੜੀ ਆਪਾਂ ਇਹਦੇ ਵਿੱਚ ਮਲਾਈ ਪਾਵਾਂਗੇ ਉਹ ਮੌਕੇ ਤੇ ਪਾਵਾਂਗੇ, ਪਹਿਲਾਂ ਨਹੀਂ ਪਾਉਂਦੇ। ਜਦੋਂ ਮਸਾਲਾ ਰਿੱਝਣ ਲੱਗ ਗਿਆ ਉਦੋਂ ਆਪਾਂ ਪਾਵਾਂਗੇ ਇਹਦੇ ਵਿੱਚ ਮਲਾਈ। ਆਹ ਜਿਹੜਾ ਮਸਾਲਾ ਹੈ, ਤਰੀ ਹੈ, ਤੁਸੀਂ ਇਹ ਸੰਘਣੀ ਕਰ ਲਓ, ਤੁਸੀਂ ਇਹ ਪਤਲੀ ਕਰ ਲਓ, ਤੁਹਾਡੇ ਸਾਰੇ ਹੈ ਜੀ, ਠੀਕ ਹੈ ਜੀ। ਆ ਦੇਖੋ, ਬਾਕੀ ਜਿਹਦਾ ਪਾਣੀ ਬਾਅਦ ਚ ਵੀ ਐਡ ਹੋ ਜਾਂਦਾ, ਕੋਈ ਵੱਡੀ ਗੱਲ ਨਹੀਂ ਹੈਗੀ। ਜਦੋਂ ਇਹ ਮਸਾਲਾ ਉਬਲ ਗਿਆ ਨਾ ਸ਼ਾਹੀ ਪਨੀਰ ਦਾ, ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਮਲਾਈ। ਓਨਾ ਚਿਰ ਆਪਾਂ ਇਹਨੂੰ ਉਬਲਣ ਦਿੰਦੇ ਹਾਂ। ਆਹ ਦੇਖੋ ਜੀ, ਜਿਹੜੀ ਆਪਣੀ ਪਿਉਰੀ ਆ ਉਹ ਉਬਲ ਰਹੀ ਹੈ। ਪਿਉਰੀ ਆਪਣੀ ਕੱਚੀ ਹੈ ਨਹੀਂ, ਤੁਹਾਨੂੰ ਪਤਾ ਹੀ ਹੈ ਵੀ ਆਪਾਂ ਮਸਾਲਾ ਪਹਿਲਾਂ ਹੀ ਭੁੰਨ ਲਿਆ ਸੀ। ਹੁਣ ਇਹਨੂੰ ਆਪਾਂ ਪਤਲੀ ਕਰਨਾ, ਸੰਘਣੀ ਕਰਨਾ, ਆਪਣੇ ਸਾਰੇ ਹੈ। ਹੁਣ ਇਹ 'ਚ ਪਾਵਾਂਗੇ ਜੀ ਆਪਾਂ ਕਰੀਮ। ਇਹ ਕਰੀਮ ਆਪਣੇ ਘਰ ਦੀ ਹੈ ਜਿਹੜੀ ਆਪਾਂ ਦੁੱਧ ਤੋਂ ਲਾਉਣੇ ਆ ਜੀ। ਨਹੀਂ ਭੂਆ, ਕਰੀਮ ਲਾਤੀ?
ਲਾ ਲਾ ਬਸ ਹੁਣ।
ਸੋ ਤੁਸੀਂ ਕਰੀਮ ਵੱਧ ਦੇ ਸ਼ੌਕੀਨ ਹੋ ਵੱਧ ਪਾਓ ਜੀ, ਘੱਟ ਦੇ ਸ਼ੌਕੀਨ ਹੋ ਘੱਟ ਪਾਓ ਕਰੀਮ, ਜਿੰਨਾ ਤੁਹਾਡਾ ਜੀ ਕਰਦਾ। ਮੈਂ ਤਾਂ ਤਿੰਨ ਚਮਚੇ ਪਾ ਲਏ ਕਿਉਂਕਿ ਇਹਦੇ ਨਾਲ ਥੋੜੀ ਜ਼ਿਆਦਾ ਟੇਸਟੀ ਬਣਦਾ ਜੀ ਪਨੀਰ। ਮੈਂ ਤਾਂ ਇਹਦੀ ਤਰੀ ਦੇਖੂੰਗੀ, ਜੇ ਤਰੀ ਇਹਦੀ ਚਿੱਟੀ ਜੀ ਹੋ ਗਈ ਜੀ, ਸੋਹਣੀ ਜਿਹੀ ਲੱਗਣ ਲੱਗ ਗਈ ਹਨਾ, ਬਸ ਫਿਰ ਆਪਾਂ ਹੋਰ ਨਾ ਪਾਵਾਂਗੇ, ਕਿਉਂਕਿ ਇਹ ਤੁਹਾਡੇ ਤੇ ਡਿਪੈਂਡ ਆ, ਤੁਸੀਂ ਬਿਨਾਂ ਇਹਨੂੰ ਕਰੀਮ ਤੋਂ ਵੀ ਬਣਾ ਸਕਦੇ ਹੋ। ਕੋਈ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਕਰੀਮ ਪਾ ਕੇ ਬਸ ਉਹਦੀ ਤਰੀ ਫਿਰ ਥੋੜੀ ਜਿਹੀ ਰੈੱਡ ਹੋ ਜਾਣੀ ਹੈ, ਫਰਕ ਨਹੀਂ ਪੈਣਾ। ਆਪਣੇ ਕੋਲ ਤਾਂ ਘਰ ਦੀ ਕਰੀਮ ਵਾਧੂ ਪਈ ਹੈ, ਇੱਕ ਚਮਚਾ ਹੋਰ ਠੋਕਦੇ ਆ। ਆਹ ਲਓ ਜੀ, ਉੱਪਰ ਜੀ ਰੱਖ ਦੋ। ਆਹ ਲਓ ਜੀ, ਜਿਹੜੀ ਆਪਣੀ ਗ੍ਰੇਵੀ ਹੈ, ਜਾਣੀ ਕਿ ਇਹਦੀ ਤਰੀ ਹੈ ਨਾ, ਭਾਵੇਂ ਕੱਲੀ ਨਾਲ ਰੋਟੀ ਖਾ ਲਓ, ਇੰਨੀ ਵਧੀਆ ਬਣੂ। ਲਓ ਜੀ, ਹੁਣ ਇਹਨੂੰ ਕਰੀਮ ਪਾ ਕੇ ਕੋਈ ਉਬਾਲਾ ਦਵਾਉਣ ਦੀ ਲੋੜ ਨਹੀਂ, ਕਿਉਂਕਿ ਉਬਾਲਾ ਤਾਂ ਆਪ ਹੀ ਆ ਚੁੱਕਿਆ ਇਹਨੂੰ। ਹੁਣ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਆਪਣਾ ਬਰੀਕ ਕੱਟਿਆ ਪਨੀਰ। ਤੁਸੀਂ ਮੋਟਾ ਕੱਟੋ, ਪਤਲਾ ਕੱਟੋ, ਤੁਹਾਡੇ ਤੇ ਡਿਪੈਂਡ ਹੈ। ਦੱਸ ਦੀ ਪੂਰੀ ਗ੍ਰੇਵੀ ਕਿਵੇਂ ਰੱਖਣੀ ਆ?
ਪਤਲੀ ਹੈ ਨਾ, ਪਤਲੀ ਸਹੀ ਹੈ।
ਕਿਹਨਾਂ ਨੂੰ ਉਬਾਲਾ ਆ ਜਾਂਦੇ, ਜਦ ਆਪਾਂ ਨੂੰ ਲੱਗੀ ਤਾਂ ਫਿਰ ਆਪਾਂ ਚ ਹੋਰ ਪਾਣੀ ਪਾ ਦਾਂਗੇ। ਇਹਨੂੰ ਮਸਾਲੇ ਨੂੰ ਆਪਾਂ ਜੀ ਇਹਨੂੰ ਇੱਕ ਮਿੰਟ ਲਈ ਢੱਕਾਂਗੇ, ਇੱਕ ਮਿੰਟ ਚ ਇਹਨੂੰ ਉਬਾਲਾ ਆ ਜਾਊਗਾ, ਕਿਉਂਕਿ ਚੁੱਲ੍ਹੇ ਤੇ ਬਣ ਰਿਹਾ ਪਨੀਰ ਵੀ। ਆ ਲਓ ਜੀ, ਜਿਹੜਾ ਆਪਣਾ ਪਨੀਰ ਹੈ ਉਹ ਬਣ ਗਿਆ। ਮੈਂ ਤਾਂ ਕਹਿੰਦੀ ਲੋੜ ਨਹੀਂ ਹਨਾ, ਹੋਰ ਪਾਣੀ ਪਾ ਕੇ ਬਾਹਲਾ ਪਤਲਾ ਹੋ ਜਾਊਗਾ ਨਾ। ਨਾ ਨਾ, ਆ ਲਓ ਜੀ, ਸ਼ਾਹੀ ਪਨੀਰ ਕਿੰਨਾ ਸੋਹਣਾ ਦੇਖਣ 'ਚ ਹੀ ਲੱਗ ਰਿਹਾ ਤੇ ਖਾਣ 'ਚ ਤਾਂ ਟੇਸਟੀ। ਹੁਣ ਆਪਾਂ ਮਸਾਲਾ ਜੀ ਤੇ ਥੋੜਾ ਜਿਹਾ ਪਾਇਆ ਖੁਸ਼ਬੂ ਲਈ, ਤੁਹਾਡੇ ਕੋਲੇ ਨਹੀਂ ਹੈਗਾ ਨਾ ਪਾਓ, ਕੋਈ ਚੱਕਰ ਨਹੀਂ। ਜੇ ਖੁਸ਼ਬੂ ਲਿਆਉਣੀ ਹੈ ਤਾਂ ਇੱਕ ਇਲਾਇਚੀ ਰਗੜ ਸਕਦੇ ਹੋ ਤੁਸੀਂ ਮਸਾਲੇ ਦੇ ਵਿੱਚ, ਜੇ ਤੁਸੀਂ ਖੁਸ਼ਬੂ ਲੈ ਕੇ ਵੀ ਆਉਣੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਗਾਰਨਿਸ਼ ਵਾਸ ਗਾਰਨਿਸ਼ ਵਾਸਤੇ ਥੋੜਾ ਜਿਹਾ ਰੱਖਾਂਗੇ ਧਨੀਆ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਹਰਾ ਧਨੀਆ।
ਹੂੰ, ਕੀ ਬਾਤ ਹੈ! क्या हुआ दीपू, मारेगा तुम्हें? ਇਹ ਸਾਡੇ ਮੌੜ ਮੰਡੀ 'ਚ ਇੱਕ ਜਲੇਬੀਆਂ ਬਣਾਉਂਦਾ ਸਟੇਸ਼ਨ ਕੋਲੇ, ਬੜੀਆਂ ਪਤਲੀਆਂ ਜਲੇਬੀਆਂ ਬਣਾਉਂਦਾ। ਮੈਂ ਕਹਿੰਦੀ ਮੈਂ ਜਿਹੀਆਂ ਜਲੇਬੀਆਂ ਕਦੇ ਜ਼ਿੰਦਗੀ 'ਚ ਨਹੀਂ ਖਾਧੀਆਂ, ਬੜੀਆਂ ਵਧੀਆ ਬਣਾਉਂਦਾ। ਚੱਕੋ ਜੀ, ਜਿਹੜਾ ਆਪਣਾ ਪਨੀਰ ਹੈ ਜੀ, ਉਹ ਬਣ ਕੇ ਰੈਡੀ ਆ। ਬਸ ਹੁਣ ਉਹਨੂੰ ਆਪਾਂ ਥੱਲੇ ਉਤਾਰਦੇ ਹਾਂ ਤੇ ਤੁਹਾਨੂੰ ਸਰਵ ਕਰਕੇ ਦਿਖਾਉਣੇ ਆ। ਆ ਲਓ ਜੀ, ਆਪਣਾ ਸ਼ਾਹੀ ਪਨੀਰ ਬਣ ਕੇ ਤਿਆਰ ਹੈ। ਇਹਨੂੰ ਆਪਾਂ ਕੜਾਹੀ ਪਨੀਰ ਵੀ ਕਹਿ ਸਕਦੇ ਆ, ਜੋ ਮਰਜ਼ੀ ਕਹੋ ਜੀ, ਇਹ ਤਾਂ ਆਪਣੇ ਸਾਰੇ ਆ, ਜੋ ਮਰਜ਼ੀ ਨਾਮ ਦੇ ਦਿਓ। ਪਰ ਇਸ ਤਰ੍ਹਾਂ ਤੁਸੀਂ ਨਾ ਪਨੀਰ ਬਣਾ ਕੇ ਵੇਖਿਓ, ਉਂਗਲਾਂ ਚੱਟਦੇ ਰਹਿ ਜਾਓਗੇ ਤੇ ਤੁਹਾਡੇ ਰਿਸ਼ਤੇਦਾਰ ਵੀ ਪੁੱਛਿਆ ਕਰਨਗੇ ਵੀ ਪਨੀਰ ਬਣਾਇਆ ਕਿਵੇਂ। ਸੋ ਮੇਰੀ ਪਨੀਰ ਦੀ ਕੜਾਹੀ ਪਨੀਰ ਦੀ ਰੈਸਪੀ ਤੁਹਾਨੂੰ ਕਿੱਦਾਂ ਲੱਗੀ, ਪਲੀਜ਼ ਲਾਈਕ ਸ਼ੇਅਰ ਕਰਨਾ। ਹੁਣ ਬਣਾਉਣੇ ਆਪਾਂ ਫੁਲਕੇ। ਫੁਲਕੇ ਆਪਾਂ ਤਵੇ ਤੇ ਤੰਦੂਰੀ ਵੀ ਬਣਾ ਲੈਂਦੇ ਆ, ਦੂਜੇ ਵੀ ਬਣਾ ਲੈਂਦੇ ਆ, ਜਿਵੇਂ ਦੀਪੂ ਵਰਗੇ ਮੰਗਣਗੇ ਆਪਾਂ ਉਵੇਂ ਬਣਾ ਲਾਂਗੇ। ਆਪਣਾ ਪਨੀਰ ਬਣ ਗਿਆ। ਰੋਟੀਆਂ ਤਾਂ ਮੋਸਟਲੀ ਸਾਰੀ ਬਣਾ ਲੈਂਦੇ ਆ ਜੀ। ਸੋ ਕਿੱਦਾਂ ਲੱਗੀ ਤੁਹਾਨੂੰ ਸਾਡੀ ਪਨੀਰ ਦੀ ਰੈਸਪੀ, ਪਲੀਜ਼ ਜ਼ਰੂਰ ਦੱਸਣਾ। ਬਹੁਤ ਮਿਹਨਤ ਕਰਦੇ ਆ ਪਨੀਰ ਬਣਾਉਣ ਵਾਸਤੇ। ਦੇਖ ਲਓ ਤੁਸੀਂ, ਉਧਰੋਂ ਦੀਪੂ ਭਾਂਡੇ ਬੰਨੀ ਜਾਂਦਾ, ਅੰਦਰੋਂ ਇੰਨੀ ਮਿਹਨਤ ਹੁੰਦੀ ਹੈ। ਸੋ ਆਪ ਸਭ ਨੂੰ ਮੇਰੇ ਵੱਲੋਂ ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।